ਕਮਲਪ੍ਰੀਤ ਸਿੰਘ ਵੀਰੇ। ਟੈਸਟਿੰਗ ਲੈਬੋਰਟਰੀ ਹੈ sir, blood test lab. Green City Road ਹੈ ਸਰ, ਮੇਨ ਪੈ ਜਾਂਦਾ ਹੈਗਾ ਗ੍ਰੀਨ ਪੈਲਸ ਦਾ। ਕੱਲ੍ਹ ਰਾਤੀ ਸਰ 2 ਵਜੇ ਤੋਂ ਬਾਅਦ ਦਾ ਸਿਸਟਮ ਹੈਗਾ 3:30 ਵਜੇ ਕਾਲ ਆਈ ਸੀਗੀ ਚੌਂਕੀਦਾਰ ਦੀ ਕਿ ਤੁਹਾਡੀ ਲੈਬ ਦੇ ਬਾਹਰ ਪਾਣੀ ਦਾ ਬਹਾਵ ਕਾਫੀ ਆਇਆ ਜਾਂਦਾ, ਤੁਸੀਂ ਆ ਕੇ ਵੀ ਯਾਰ ਟੂਟੀ ਟਾਟੀ ਚੱਲਦੀ ਹੈ ਕਿ ਉਹਨੂੰ ਬੰਦ ਕਰੋ। ਅਤੇ ਸਫਾਈ ਕਰਮਚਾਰੀ ਹੈਗੇ ਆ, ਉਹਨਾਂ ਨੂੰ ਕਾਲ ਕੀਤੀ, ਉਹ ਕਹਿੰਦੇ ਮੈਂ ਸਾਰਾ ਕੁਛ ਆਫ ਕਰਕੇ ਗਿਆ ਗਾ, ਲੋਕ ਲਾ ਕੇ ਗਿਆ ਗਾ। ਉਹਨਾਂ ਨੂੰ ਕੀਤਾ, ਉਹ ਕਹਿੰਦੇ ਲੋਕ ਹੈ ਨਹੀਂ ਗਾ ਤੁਹਾਡਾ ਸ਼ਟਰ ਦੇ ਵਿੱਚ। ਫਿਰ ਉੱਥੋਂ ਘਰੋਂ ਨਿਕਲਿਆ ਮੈਂ, ਆ ਕੇ ਦੇਖਿਆ, ਸ਼ਟਰ ਚੱਕਿਆ ਅਤੇ ਅੰਦਰ ਮਸ਼ੀਨਾਂ ਗਾਇਬ ਨੇ ਦੋਨੇ, ਕੰਪਿਊਟਰ ਹੈ ਨਹੀਂ ਗਾ, PC ਹੈ ਨਹੀਂ, ਪ੍ਰਿੰਟਰ ਹੈ ਨਹੀਂ, ਮਤਲਬ ਸਾਰਾ ਖਲਾਰਾ ਪਿਆ ਹੋਇਆ ਸੀਗਾ, ਗੱਲਾ ਖੁੱਲ੍ਹਿਆ ਹੋਇਆ ਸੀਗਾ, ਚਾਬੀ ਹਾਲਾਂਕਿ ਵਿੱਚ ਹੀ ਹੁੰਦੀ ਹੈਗੀ ਬਟ ਓਪਨ ਸੀ, ਥੋੜ੍ਹਾ ਬਹੁਤਾ ਕੈਸ਼ ਸੀਗਾ, ਉਹ ਵੀ ਹੈ ਨਹੀਂ ਗਾ। ਨੁਕਸਾਨ ਸਰ ਕੈਸ਼ ਤਾਂ 5,000 ਦੇ ਆਸ-ਪਾਸ ਹੀ ਸੀਗਾ, ਮਸ਼ੀਨਜ਼ ਸੀਗੀਆਂ, ਸੈੱਲ ਕਾਊਂਟਰ ਸੀਗਾ ਨਵਾਂ 3,80,000 ਰੁਪਏ ਦਾ, 4 ਲੱਖ ਦੇ ਕਰੀਬ ਸੀਗਾ, ਮਸ਼ੀਨ ਸੀਗੀ ਬਾਇਓਕੈਮਿਸਟਰੀ ਦੀ 1.75 ਲੱਖ ਰੁਪਏ ਦੀ। ਸੋ ਇਹ ਚੀਜ਼ ਸੀਗਾ, PC ਸੀਗਾ ਨਵਾਂ, ਆਹ ਕੁਛ ਜ਼ਿਆਦਾ ਸੀਗਾ ਜੀ। ਇਸ ਏਰੀਏ ਸਰ 6 ਕੁ ਮਹੀਨੇ ਹੋਏ ਹੈਗੇ, ਬਿਫੋਰ that job ਕਰਦੇ ਸੀਗੇ। ਨਹੀਂ ਸਰ, ਇਹ ਪਰਸਨਲ ਲੈਬ ਆ ਸਾਡੀ, ਉਮੀਦ ਲੈਬ ਦੇ ਨਾਮ 'ਤੇ ਸਾਡੀ ਫਰਮ ਆ ਜੀ। ਨਹੀਂ ਸਰ, ਮਸ਼ੀਨਜ਼ ਵਿਦਆਊਟ ਇੰਸ਼ੋਰੈਂਸ ਹੀ ਸੀਗੀਆਂ, ਸੈਕਿੰਡ ਹੈਂਡ ਲਏ ਹੋਏ ਸੀ ਸਿਸਟਮ। ਸੈੱਲ ਕਾਊਂਟਰ ਨਵਾਂ ਸੀਗਾ ਬਟ ਉਹਦਾ ਇੰਸ਼ੋਰੈਂਸ ਹੈ ਨਹੀਂ ਸੀਗਾ। CCTV sir actually ਨੇੜੇ ਦਾ ਵਿਜ਼ਨ ਹੈ ਨਹੀਂ ਗਾ ਕਿਸੇ ਦਾ, ਤਿੰਨ ਚਾਰ ਜਗ੍ਹਾ ਪਤਾ ਕੀਤਾ ਹੈਗਾ, ਬਟ ਸ਼ੱਕ ਵਾਲਾ ਤਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਸਰ, ਕਿਤੇ ਸ਼ੱਕ ਕਰ ਸਕਦੇ ਹਾਂ। ਹਾਂਜੀ, ਪੁਲਿਸ ਮੌਕਾ ਵਾਰਦਾਤ 'ਤੇ ਵੀ ਰਾਤੀ ਵੀ ਪਹੁੰਚ ਗਏ ਸੀਗੇ ਅਤੇ ਸੁਬਾਹ ਥਾਣਾ ਥਰਮਲ ਦੇ ਵਿੱਚ ਦਰਖਾਸਤ ਵੀ ਦੇ ਦਿੱਤੀ ਹੈਗੀ ਹੈ। ਉਸ ਤੋਂ ਬਾਅਦ ਫੋਰੈਂਸਿਕ ਟੀਮ ਵੀ ਆ ਗਈ ਸੀ, ਉਹ ਆਪਦੀ ਜਾਂਚ ਪੜਤਾਲ ਜਿਹੜਾ ਸੀਗਾ ਉਹ ਪ੍ਰੋਪਰ ਕਰਕੇ ਗਏ ਆ। ਬਾਕੀ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਸਰ, ਇੱਕ ਤਾਂ ਪਹਿਲਾਂ ਹੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ, ਅਤੇ ਜੇ ਕੋਈ ਥੋੜ੍ਹਾ ਬਹੁਤਾ ਕਰ ਦਿਆਂਗੇ ਆਪਦਾ ਹਿੰਮਤ ਨਾਲ ਕੁਛ ਨਾ ਕੁਛ, ਤਾਂ ਉਹ ਆਹ ਚੋਰ ਉਚੱਕਿਆਂ ਦੇ ਡਰ ਤੋਂ ਕੀ ਕੋਈ ਕੌਣ ਵਪਾਰ ਕਰਨਾ ਚਾਹੂਗਾ ਆਪਦਾ ਬਿਜ਼ਨਸ। ਬਹੁਤ ਮੁਸ਼ਕਿਲ ਹੈ ਸਰ, ਬੜੇ ਸਮੇਂ ਬਾਅਦ ਸਿਸਟਮ ਉਹ ਕੀਤਾ ਸੀਗਾ। ਅਤੇ ਫਿਲਹਾਲ ਤਾਂ ਹਜੇ ਕੋਈ ਜੋਬ ਕਰਦੇ ਸਰ ਜੀ।
ਜੀ, ਮੈਂ ਸੀ, ਮੇਰਾ ਪਾਰਟਨਰ ਸੀਗਾ, ਉਹਨਾਂ ਦੇ ਨਿਵੇਸ਼ ਨਾਲ, ਉਹਨਾਂ ਦੀ ਮਦਦ ਨਾਲ ਚੱਲੀ ਜਾਂਦਾ ਸੀ ਸਿਸਟਮ।
ਹਾਂਜੀ ਮੈਮ, ਕੀ ਮਾਮਲਾ ਹੈ ਕਿ ਇਹਦਾ ਫਰਿੱਜ ਚੋਰੀ ਹੋਈ ਹੈ, ਕਿੰਨਾ ਕੁ ਚੋਰੀ ਹੋਈ?
ਇਹ ਚੋਰੀ ਦੀ ਮਲੀਤੀ 4.5 ਲੱਖ ਰੁਪਏ ਕਹਿ ਰਹੇ ਆ ਤੇ ਬਾਕੀ ਵੈਰੀਫਾਈ ਕਰ ਰਹੇ ਆ ਆਪਾਂ ਕੀ ਮਸ਼ੀਨਾਂ ਚੋਰੀ ਹੋਈਆਂ, ਕੀ ਉਹਨਾਂ ਦੇ ਕਿਹਦੇ ਕਰਕੇ ਚੋਰੀ ਹੋਈਆਂ, ਕਿਉਂਕਿ ਲੈਬ 'ਚ ਪਹਿਲਾਂ ਕੋਈ ਚੋਰੀ ਨਹੀਂ ਹੋਈ। ਤੇ ਆਪਾਂ ਵੈਰੀਫਾਈ ਕਰਾਂਗੇ, ਆਲੇ ਦੁਆਲੇ ਤੋਂ ਕਰ ਵੀ ਰਹੇ ਆ, ਕੈਮਰੇ ਚੈੱਕ ਕਰ ਰਹੇ ਆ ਵੀ ਕਿੱਥੇ ਆਉਂਦਾ ਆਪਣੇ ਕੋਲ, ਵੀ ਕੀ ਪਹਿਲਾਂ ਕਿਸੇ ਨੇ ਇਹ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਨਹੀਂ। ਤੇ ਹੋਰ ਕੈਸ਼ ਤਾਂ 2500 ਰੁਪਏ ਚੋਰੀ ਹੋਇਆ, ਵੈਰੀਫਾਈ ਕਰਕੇ ਜੋ ਵੀ ਆਉਂਦਾ।
ਕੋਈ ਸੀਸੀਟੀਵੀ ਕੈਮਰੇ ਫੋਟੋ ਖਵਾਲੀ ਆ?
ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਪਰ ਉਹਨਾਂ 'ਚ ਕੋਈ ਆਈ ਨਹੀਂ ਘਟਨਾ ਸੁਣਦੀ, ਪਰ ਫਿਰ ਵੀ ਆਪਾਂ ਕੰਟਰੋਲ ਤੇ ਕੈਮਰੇ ਚੈੱਕ ਕਰ ਰਹੇ ਆ ਜੋ ਵੀ ਆਉਂਦਾ।
ਦੁਕਾਨ ਦੇ ਵਿੱਚ ਕੈਮਰੇ ਲੱਗੇ?
ਦੁਕਾਨ ਦੇ ਵਿੱਚ ਕੋਈ ਕੈਮਰੇ ਨਹੀਂ।
ਤੇ ਜ਼ਿਆਦਾਤਰ ਦੁਕਾਨਾਂ ਦੇ ਵਿੱਚ ਕਾਫੀ ਮਹਿੰਗੀਆਂ ਆਈਟਮਾਂ ਹੁੰਦੀਆਂ, ਪਰ ਕੈਮਰੇ ਨਹੀਂ ਲਾਉਂਦੇ, ਲੱਗਦਾ ਵੀ ਇਹਨਾਂ
ਇਹਦੇ ਲਈ ਆਪਾਂ ਮੀਟਿੰਗ ਰੱਖ ਲਾਂਗੇ ਉਹਨਾਂ ਦੇ, ਜੋ ਵੀ ਦੁਕਾਨ ਹੈ ਉਹਨਾਂ ਨੂੰ ਕਵਾਂਗੇ ਆਪਦੇ ਸੀਸੀਟੀਵੀ ਕੈਮਰੇ ਲਾਓ ਤਾਂ ਕਿ ਤੁਹਾਡੀ ਸੇਫ ਸਾਈਡ ਹੈ ਇਸ ਵਿੱਚ, ਨਾਲੇ ਸਾਨੂੰ ਸਿਰਫ ਹੈਲਪ ਮਿਲਦੀ ਹੈ ਇਸ ਵਿੱਚ।